ਸੰਗਰੂਰ ਦੇ ਭਵਾਨੀਗੜ੍ਹ ਨਜ਼ਦੀਕ ਪਿੰਡ ਆਲੋਅਰਖ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕਿ ਕਿਸਾਨ ਦੀ ਜ਼ਮੀਨ ਦੇ ਵਿੱਚੋਂ ਲਾਲ ਰੰਗ ਦਾ ਜ਼ਹਿਰੀਲਾ ਪਾਣੀ ਨਿਕਲ ਰਿਹਾ। ਜ਼ਹਿਰੀਲਾ ਪਾਣੀ ਪੀ ਕੇ ਚਾਰ ਮੌਤਾਂ ਵੀ ਹੋ ਗਈਆਂ।
ਚਾਰ ਮੌਤਾਂ ਵੀ ਹੋ ਗਈਆਂ।
ਪਰ ਹੁਣ ਇਹ ਇਸੇ ਪਾਣੀ ਦੇ ਨਾਲ ਤੁਸੀਂ ਕਿਤੇ ਨਾ ਕਿਤੇ ਖੇਤੀ ਕਰ ਰਹੇ ਹੋ, ਇਹ ਵੀ ਮਜਬੂਰੀ ਆ।
ਇਹ ਸਾਡੀ ਮਜਬੂਰੀ ਹੈ ਜੀ, ਜੇ ਹੋਰ ਕੋਈ ਧੰਦਾ ਨਹੀਂ ਹੈਗਾ। ਸਾਨੂੰ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਸਾਨੂੰ ਘੱਟੋ ਘੱਟ ਸੂਏ ਦਾ ਪਾਣੀ ਦਿੱਤਾ ਜਾਵੇ, ਹੈ ਨਾ ਸੂਏ ਦਾ ਪਾਣੀ ਦਿੱਤਾ, ਕੋਈ ਪ੍ਰਸ਼ਾਸਨ ਸੁਣੇ ਹੀ ਨਹੀਂ ਰਿਹਾ।
ਇੱਥੇ ਮਜ਼ਦੂਰ ਜਦੋਂ ਜੀਰੀ ਲਾਉਣ ਆਊਗਾ, ਉਹਦੇ ਪੈਰ ਖਰਾਬ ਹੋਣਗੇ। ਕੀ ਉਹ ਸਾਡੇ ਨਹੀਂ ਹੈਗੇ? ਕੀ ਕਿਸਾਨ ਸਾਡਾ ਨਹੀਂ? ਅਸੀਂ ਕੀ ਕਰ ਸਕਦੇ ਹਾਂ? ਮੌਤਾਂ ਦੇ ਗਲ ਲੱਗਦੇ ਫਿਰਦੇ ਹਾਂ ਅਸੀਂ। ਜਿਹੜਾ ਪਾਣੀ ਹੈ, ਪਾਣੀ ਦੇਖ ਸਕਦੇ ਹੋ ਤੁਸੀਂ, ਬੜਾ ਜ਼ਹਿਰੀਲਾ। ਇਸ ਪਰਿਵਾਰ ਦੀਆਂ ਚਾਰ ਮੌਤਾਂ ਘਰੋਂ ਜਾਣੀਆਂ।
ਪ੍ਰਦੂਸ਼ਣ ਬੋਰਡ ਨੂੰ ਭਰਾਵੋ ਅਦਾਲਤ ਨੇ 2 ਕਰੋੜ ਰੁਪਈਆ ਜੁਰਮਾਨਾ ਲਾਇਆ, ਕੋਈ ਉਹਦੀ ਭਰਵਾਈ ਨਹੀਂ ਕਰਾ ਰਹੇ। ਪ੍ਰਦੂਸ਼ਣ ਬੋਰਡ ਵਾਲੇ ਥੋੜ੍ਹੀਆਂ ਬਹੁਤੀਆਂ ਰਿਸ਼ਵਤਾਂ ਲੈ ਕੇ ਉਹ ਚੁੱਪ ਕਰ ਜਾਂਦੇ ਨੇ। ਰਿਸ਼ਵਤਖੋਰੀ ਹੋ ਗਈ punjab 'ਚ। ਕੋਈ ਕਿਸੇ ਦੀ ਜਾਨ ਮਾਲ ਦੀ ਰਾਖੀ ਦੀ ਕੋਈ ਪਰਵਾਹ ਨਹੀਂ ਕਿਸੇ ਨੂੰ, ਹਰੇਕ ਬੰਦਾ ਆਪਦਾ ਘਰ ਭਰਨ ਨੂੰ ਲੱਗਿਆ ਹੋਇਆ।
ਸੰਗਰੂਰ ਦੇ ਭਵਾਨੀਗੜ੍ਹ ਨਜ਼ਦੀਕ ਪਿੰਡ ਆਲੋਅਰਖ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕਿ ਕਿਸਾਨ ਦੀ ਜ਼ਮੀਨ ਦੇ ਵਿੱਚੋਂ ਲਾਲ ਰੰਗ ਦਾ ਜ਼ਹਿਰੀਲਾ ਪਾਣੀ ਨਿਕਲ ਰਿਹਾ। ਤਾਂ ਬਿਲਕੁਲ ਤੁਹਾਨੂੰ ਤਸਵੀਰਾਂ ਅਸੀਂ ਸਮਰਸੀਬਲ ਦੀਆਂ ਦਿਖਾਉਂਦੇ ਹਾਂ, ਜਿੱਥੇ ਕਿ ਆਮ punjab ਦੀ ਧਰਤੀ ਦੇ ਵਿੱਚੋਂ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਹਾਂ ਸ਼ੁੱਧ ਪਾਣੀ ਨਿਕਲਦਾ, ਤਾਂ ਇੱਥੇ ਜ਼ਹਿਰੀਲਾ ਲਾਲ ਰੰਗ ਦਾ ਪਾਣੀ ਕਿਸਾਨ ਦੀ ਧਰਤੀ ਦੇ ਵਿੱਚੋਂ ਨਿਕਲ ਰਿਹਾ। ਲਗਾਤਾਰ ਕਿਸਾਨ ਇਸ ਦੁਬਿਧਾ ਦੇ ਵਿੱਚ ਪਰੇਸ਼ਾਨ ਆ। ਨਜ਼ਦੀਕ ਇੱਕ ਰੰਗ ਬਣਾਉਣ ਵਾਲੀ ਫੈਕਟਰੀ ਸੀ, ਜਿਸ ਦੇ ਕਾਰਨ ਕਿਸਾਨ ਨੂੰ ਇਹ ਖਾਮਿਆਜਾ ਭੁਗਤਣਾ ਪੈ ਰਿਹਾ ਤੇ ਇਹੀ ਜ਼ਹਿਰੀਲੇ ਪਾਣੀ ਦੇ ਵਿੱਚ ਕਿਸਾਨ ਆਪਣੀ ਫਸਲ ਬੀਜਣ ਨੂੰ ਮਜਬੂਰ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਝੋਨੇ ਦੀ ਫਸਲ, ਜਦੋਂ ਕਣਕ ਦੀ ਫਸਲ ਜਾਂ ਹੋਰ ਫਸਲਾਂ ਇਸ ਜ਼ਹਿਰੀਲੇ ਪਾਣੀ 'ਚ ਬੀਜੀਆਂ ਜਾਣਗੀਆਂ ਤਾਂ ਉਹ ਫਸਲਾਂ ਵੀ ਜ਼ਹਿਰੀਲੀਆਂ ਹੋਣਗੀਆਂ। ਪਹਿਲਾਂ ਕਿਸਾਨ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਹੱਥ ਦੇ ਵਿੱਚ ਫਾਈਲ ਫੜ ਰੱਖੀ ਆ। ਸਰ, ਕੀ ਨਾਮ ਆ ਤੁਹਾਡਾ ਤੇ ਕਿੰਨੇ ਸਮੇਂ ਤੋਂ ਤੁਹਾਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਮੇਰਾ ਨਾਂ ਕੁਲਵਿੰਦਰ ਸਿੰਘ ਆ ਜੀ, ਜ਼ਿਲ੍ਹਾ ਸੰਗਰੂਰ ਆ, ਪਿੰਡ ਆਲਵਰਖਾ। ਇਹ ਮੈਨੂੰ ਅੱਜ ਤੋਂ 25 ਸਾਲ ਹੋ ਗਏ ਜੀ ਇਹਨਾਂ ਨਾਲ ਘੁੰਮਦੇ ਨੂੰ। ਉਦੋਂ ਪਹਿਲਾਂ ਮੇਰਾ ਫਾਦਰ ਘੁੰਮਦਾ ਰਿਹਾ, ਇਹਨੂੰ ਫੈਕਟਰੀ ਨਾਲ ਲੜਦੇ ਨੇ, ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਤੇ ਇਸ ਕਰਕੇ ਕਿ ਨਾ ਜਿੰਦਾ ਵੀ ਅਸੀਂ ਫਸਲਾਂ ਜਦੋਂ ਫੈਕਟਰੀ ਹੈਗੀ ਸੀ ਜਦ ਵੀ ਅਸੀਂ ਯੂਜ਼ ਕਰਦੇ ਰਹੇ। ਆਹ ਫੈਕਟਰੀ ਦੇ ਵਿੱਚ ਦੇਖੋ ਤੁਹਾਡੇ ਸਾਹਮਣੇ ਆ ਜੀ, ਆਹ ਫਸਲ ਫੂਕ ਦਿੰਦੀ ਸੀ ਉਦੋਂ ਹੈ। ਉਦੋਂ ਬਾਅਦ ਜਾਂਦੇ ਜਾਂਦੇ ਕਿ ਨਾ ਸਾਨੂੰ ਹੋਰ ਨਾਮ ਦੇ ਗਈ ਇਹ, ਜਿਹੜਾ ਇਹਦਾ ਜਿੰਨਾ ਵੀ ਮਲਬਾ ਸੀ ਉਹ ਥੱਲੇ ਪਾ ਗਈ ਧਰਤੀ ਦੇ ਵਿੱਚ। ਉਦੋਂ ਬਾਅਦ ਜਦੋਂ ਫੈਕਟਰੀ ਚਲੀ ਗਈ ਤੇ ਨਾਲ ਦੀ ਨਾਲ ਸਾਨੇ ਪਾਣੀ ਜ਼ਿਆਦਾ ਡੂੰਘੇ ਬੋਰ ਕਰਾਏ ਨੇ ਤਾਂ ਸਾਨੂੰ ਆਹ ਲਾਲ ਪਾਣੀ ਦੇ ਗਈ। ਵੀ ਪ੍ਰਸ਼ਾਸਨ ਨਾ ਪ੍ਰਦੂਸ਼ਣ ਬੋਰਡ ਹੈ ਇਹਨਾਂ ਦਾ ਕੋਈ ਬਾਤ। ਚਾਰ ਮੌਤਾਂ ਹੋ ਗਈਆਂ ਸਾਡੇ ਘਰ ਵਿੱਚ।
ਬਾਈ ਜੀ, ਚਾਰ ਮੌਤਾਂ ਹੋ ਗਈਆਂ, ਉਹ ਕਿਸ ਤਰੀਕੇ ਨਾਲ? ਕਿਉਂਕਿ ਵੱਡਾ ਨੁਕਸਾਨ ਪਰਿਵਾਰ ਦਾ ਹੋਇਆ।
ਹਾਂ, ਉਹ ਇਹਦੇ ਕਾਰਨ ਕਿ ਕੋਈ ਮੈਂ ਫੌਜ ਦੇ ਵਿੱਚ ਸੀ, ਮੇਰਾ ਫਾਦਰ ਫੌਜ ਦੇ ਵਿੱਚ ਸੀ ਤੇ ਜਿਹੜੇ ਮੇਰੇ ਭਾਈ ਤੇ ਉਹ ਖੇਤੀ ਕੰਮ ਕਰਦੇ ਤੇ ਜਦੋਂ ਲੇਵਲ ਉੱਪਰ ਦੀ ਜਦ ਥੋੜ੍ਹਾ ਥੋੜ੍ਹਾ ਰਲਦਾ ਸੀ, ਉਹ ਪਾਣੀ ਪੀ ਲੈਂਦੇ ਕੰਮ ਕਰਨ ਦੇ ਮਾਰੇ ਵੀ ਐਡੀ ਦੂਰ ਕਿਹੜਾ ਪਾਣੀ ਲੈਣ ਜਾਊਗਾ, ਇਹੀ ਪੀ ਲੈਂਦੇ ਹਾਂ। ਉਹਨਾਂ ਨਾਲ ਉਹਦੇ ਗੁਰਦੇ ਕੈਂਸਰ ਵਗੈਰਾ ਬਿਮਾਰੀਆਂ ਹੋ ਗਈਆਂ।
ਜਦ ਅਸੀਂ ਉਹਨਾਂ ਨੂੰ ਚੈੱਕ ਕਰਾਇਆ ਤਾਂ ਉਹ ਕਹਿੰਦੇ ਵੀ ਇਹ ਪਾਣੀ ਦੇ ਪੀਣ ਕਰਕੇ ਕਿ ਨਾ ਇਹਨਾਂ ਦੇ ਗੁਰਦੇ ਖਤਮ ਹੋ ਗਏ।
ਤਾਂ ਇਹ ਜ਼ਹਿਰੀਲਾ ਪਾਣੀ ਪੀ ਕੇ 4 ਮੌਤਾਂ ਵੀ ਹੋ ਗਈਆਂ।
4 ਮੌਤਾਂ ਵੀ ਹੋ ਗਈਆਂ।
ਪਰ ਹੁਣ ਇਹ ਇਸੇ ਪਾਣੀ ਦੇ ਨਾਲ ਤੁਸੀਂ ਕਿਤੇ ਨਾ ਕਿਤੇ ਖੇਤੀ ਕਰ ਰਹੇ ਹੋ, ਇਹ ਵੀ ਮਜਬੂਰੀ ਆ।
ਇਹ ਸਾਡੀ ਮਜਬੂਰੀ ਆ ਜੀ, ਜੇ ਹੋਰ ਕੋਈ ਧੰਦਾ ਨਹੀਂ ਹੈਗਾ। ਸਾਨੂੰ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਸਾਨੂੰ ਘੱਟੋ ਘੱਟ ਸੂਏ ਦਾ ਪਾਣੀ ਦਿੱਤਾ ਜਾਵੇ, ਹੈ ਨਾ ਸੂਏ ਦਾ ਪਾਣੀ ਦਿੱਤਾ, ਕੋਈ ਪ੍ਰਸ਼ਾਸਨ ਸੁਣੇ ਹੀ ਨਹੀਂ ਰਿਹਾ।
ਫਸਲਾਂ ਕਿਵੇਂ ਹੁੰਦੀਆਂ ਨੇ?
ਇਹ 50% ਫਸਲ ਹੁੰਦੀ ਹੈ ਜੀ।
ਕਿਸਾਨ ਯੂਨੀਅਨ ਵਾਲੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਇਹੋ ਜਿਹੇ ਪਾਣੀ ਦੇ ਵਿੱਚ ਤਾਂ ਕੋਈ ਮਜ਼ਦੂਰ ਵੀ ਕੰਮ ਨਹੀਂ ਕਰਨਾ ਚਾਹੂਗਾ?
ਇਹ ਅੱਜ ਭਵਾਨੀਗੜ੍ਹ ਦਾ ਪਿੰਡ ਹੈ ਆਲੋ ਅਰਖਾ। ਅੱਜ ਆਪਾਂ ਖੜ੍ਹੇ ਹਾਂ, ਦੇਖ ਸਕਦੇ ਹੋ ਇੱਥੇ ਮਜ਼ਦੂਰ ਜਦੋਂ ਜੀਰੀ ਲਾਉਣ ਆਊਗਾ ਉਹਦੇ ਪੈਰ ਖਰਾਬ ਹੋਣਗੇ। ਕੀ ਉਹ ਸਾਡੇ ਨਹੀਂ ਹੈਗੇ? ਕੀ ਕਿਸਾਨ ਸਾਡਾ ਨਹੀਂ? ਅਸੀਂ ਕੀ ਕਰ ਸਕਦੇ ਹਾਂ? ਮੌਤਾਂ ਦੇ ਗਲ ਲੱਗਦੇ ਫਿਰਦੇ ਹਾਂ ਅਸੀਂ। ਜਿਹੜਾ ਪਾਣੀ ਹੈ, ਪਾਣੀ ਦੇਖ ਸਕਦੇ ਹੋ ਤੁਸੀਂ, ਬੜਾ ਜ਼ਹਿਰੀਲਾ। ਇਸ ਪਰਿਵਾਰ ਦੀਆਂ 4 ਮੌਤਾਂ ਘਰੋਂ ਜਾਣੀਆਂ। ਇਸ ਫੌਜੀ ਸਾਹਿਬ ਨੂੰ ਵੀ ਕਿਉਂ ਹਾਰਟ ਦਾ ਮਰੀਜ਼ ਹੈ, ਇਹ ਪਾਣੀ ਆਪਣਾ ਘਰੋਂ ਲੈ ਕੇ ਆਉਂਦਾ ਪੀਣ ਨੂੰ ਜੀ।
ਪੀਣ ਨੂੰ।
ਇੱਥੋਂ ਕਿਸੇ ਮੋਟਰ ਦਾ ਪਾਣੀ ਨਹੀਂ ਵਧੀਆ ਹੈਗਾ।
ਪੀਣਾ ਤਾਂ ਬਹੁਤ ਮੁਸ਼ਕਿਲ ਹੈ, ਤਾਂ ਮੈਨੂੰ ਲੱਗਦਾ ਅਗਰ ਆਪਾਂ ਹੱਥ ਵੀ ਇਹਦੇ ਨਾਲ ਧੋ ਲਈਏ ਫਿਰ ਵੀ ਕੋਈ ਨਾ ਕੋਈ ਰਿਐਕਸ਼ਨ ਕਰੂਗਾ।
ਇਹ ਤਾਂ ਜੀ ਇੱਥੇ ਇੱਕ ਕਹਿ ਨਹੀਂ ਸਕਦੇ ਵੀ ਜੇ ਆਪਾਂ ਜੰਗਲ ਪਾਣੀ ਵਾਲੇ ਹੱਥ ਵੀ ਧੋਈਏ ਨਾ, ਉਹ ਵੀ ਖੁਰਕ ਉੱਠ ਸਕਦੀ ਹੈ। ਆਹ ਕੰਧਾਂ ਦੇ ਦੇਖ ਸਕਦੇ ਹੋ ਤੁਸੀਂ ਕਿਵੇਂ ਲਾਗਤ ਆਈ ਪਈ ਹੈ, ਕੀ ਸਰੀਰ ਨੂੰ ਕਿੰਨਾ ਨੁਕਸਾਨ ਕਰਦੀ ਹੈ।
ਬਿਲਕੁਲ, ਉਹ ਦੀਵਾਰਾਂ ਜ਼ਰੂਰ ਮੈਂ ਦਿਖਾਉਣੀਆਂ ਚਾਹੂੰਗਾ ਕਿ ਉਹ ਦੀਵਾਰਾਂ ਦੇ ਉੱਪਰ ਵੀ 5-5 6-6 ਫੁੱਟ ਤੱਕ ਕਿਤੇ ਨਾ ਕਿਤੇ ਇਸ ਜ਼ਹਿਰੀਲੇ ਪਾਣੀ ਦੇ ਵੱਲੋਂ ਭਿਆਨਕ ਆਪਣਾ ਅਸਰ ਦਿਖਾਇਆ ਗਿਆ। ਬਾਈ ਜੀ, ਤੁਹਾਡਾ ਕੀ ਨਾਮ ਆ, ਕਿਹੜੀ ਯੂਨੀਅਨ ਆ?
ਕੁਲਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਦਾ ਪ੍ਰਧਾਨ ਹਾਂ ਮੈਂ ਭਵਾਨੀਗੜ੍ਹ ਦਾ।
ਬਾਈ ਜੀ, ਕਿਵੇਂ ਦੇਖਦੇ ਹੋ, ਕਿਸਾਨ ਜਥੇਬੰਦੀਆਂ ਕਿਸਾਨ ਦੇ ਨਾਲ ਖੜਦੀਆਂ ਨੇ ਜਦੋਂ ਮੁਸੀਬਤ ਆਉਂਦੀ ਹੈ, ਪਰ ਇਹ ਕਿਸਾਨ 1995 ਤੋਂ ਜੂਝ ਰਿਹਾ, ਹੁਣ ਤੱਕ ਤੁਹਾਡੇ ਵੱਲੋਂ ਕੀ ਕਿਤੇ ਨਾ ਕਿਤੇ ਯਤਨ ਕੀਤੇ ਗਏ ਨੇ?
ਜਦੋਂ ਦੇ ਬਾਈ ਸਾਡੇ ਨਾਲ ਹੈ, ਮਤਲਬ ਇਹ ਇਸ ਤਰ੍ਹਾਂ ਦਾ ਪਾਣੀ ਹੋਇਆ ਉਦੋਂ ਦੇ ਅਸੀਂ ਲੜ ਰਹੇ ਹਾਂ। ਮੈਨੂੰ ਵੀ 2-3 ਸਾਲ ਹੋ ਗਏ ਪ੍ਰਧਾਨ ਬਣੇ ਨੂੰ, ਉਦੋਂ ਦਾ ਮੈਂ ਵੀ ਲੜਦਾ। ਇਹ ਡੀ ਸਾਹਿਬ ਨੂੰ ਮਿਲੇ, ਏਡੀ ਸਾਹਿਬ ਨੂੰ ਮਿਲੇ। ਜਿਹੜੇ ਇਹਦੇ ਬਾਈ ਦੇ ਭਰਾਵਾਂ ਦੀ ਮੌਤ ਹੋ ਗਈ, ਭਰਜਾਈਆਂ ਦੀ ਮੌਤ ਹੋ ਗਈ, ਉਹਨਾਂ ਦੇ ਬੱਚਿਆਂ ਵਾਸਤੇ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਉਹਨਾਂ ਦਾ ਕੋਈ ਮਤਲਬ ਪ੍ਰਬੰਧ ਕਰੋ ਰੁਜ਼ਗਾਰ ਦਾ, ਕਿਉਂਕਿ ਇਹ ਜਿਹੜੀ ਖੇਤੀ ਵਾਲਾ ਪਾਣੀ ਹੈ ਭਰਾਵੋ, ਆਪ ਪੀਣਾ, ਫਸਲ ਨੂੰ ਲਾਉਣਾ, ਜਾਂ ਅਸੀਂ ਤਾਂ ਮਤਲਬ ਪਸ਼ੂਆਂ ਨੂੰ ਵੀ ਇਹ ਪਾਣੀ ਨਹੀਂ ਪਿਲਾ ਸਕਦੇ। ਇਹ ਸਾਡੀ ਮਜਬੂਰੀ ਆ, ਹੋਰ ਕੋਈ ਹੱਲ ਨਹੀਂ ਹੈਗਾ। ਇੱਥੋਂ ਨੇੜੇ ਮਤਲਬ ਸੂਏ ਦਾ ਨਹਿਰੀ ਪਾਣੀ ਲੰਘਦਾ, ਉਹ ਸਰਕਾਰ ਸਾਨੂੰ ਕੋਈ ਪ੍ਰਬੰਧ ਕਰਕੇ ਨਹੀਂ ਦੇ ਰਹੀ। ਜੇ ਸਰਕਾਰ ਚਾਹੇ, ਸਰਕਾਰ ਕੋਲੇ ਬਹੁਤ ਤਰ੍ਹਾਂ ਦੇ ਜਿਹੜੇ ਕੁਦਰਤੀ ਰਾਹਤ ਫੰਡ ਹੁੰਦੇ ਨੇ, ਜੇ ਸਰਕਾਰ ਉਹਦੇ ਵਿੱਚੋਂ ਸਾਨੂੰ ਪਰਲੇ ਬੰਨੇ ਬੋਰ ਕਰਾ ਕੇ ਵੀ ਦੇ ਸਕਦੀ ਆ, ਪ੍ਰਬੰਧ ਕਰ ਸਕਦੀ।
ਬੋਰਡ ਵਾਲੇ ਤੁਸੀਂ ਕਹਿ ਰਹੇ ਸੀ ਕਿ ਪੋਲਿਊਸ਼ਨ ਬੋਰਡ ਵਾਲੇ ਆਉਂਦੇ ਨੇ, ਉਹਨਾਂ ਦੇ ਕੋਈ ਹੱਲ ਕੱਢਿਆ?
ਪ੍ਰਦੂਸ਼ਣ ਬੋਰਡ ਨੂੰ ਭਰਾਵੋ ਅਦਾਲਤ ਨੇ 2 ਕਰੋੜ ਰੁਪਈਆ ਜੁਰਮਾਨਾ ਲਾਇਆ, ਕੋਈ ਉਹਦੀ ਭਰਵਾਈ ਨਹੀਂ ਕਰਾ ਰਹੇ। ਪ੍ਰਦੂਸ਼ਣ ਬੋਰਡ ਵਾਲੇ ਥੋੜ੍ਹੀਆਂ ਬਹੁਤੀਆਂ ਰਿਸ਼ਵਤਾਂ ਲੈ ਕੇ ਉਹ ਚੁੱਪ ਕਰ ਜਾਂਦੇ ਨੇ। ਰਿਸ਼ਵਤਖੋਰੀ ਹੋ ਗਈ punjab 'ਚ, ਕੋਈ ਕਿਸੇ ਦੀ ਜਾਨ ਮਾਲ ਦੀ ਰਾਖੀ ਦੀ ਕੋਈ ਪਰਵਾਹ ਨਹੀਂ ਕਿਸੇ ਨੂੰ, ਹਰੇਕ ਬੰਦਾ ਆਪਦਾ ਘਰ ਭਰਨ ਨੂੰ ਲੱਗਿਆ ਹੋਇਆ। ਨਾ ਸਰਕਾਰਾਂ ਸੁਣਦੀਆਂ, ਨਾ ਅਫਸਰ ਸੁਣਦੇ ਆ।
ਤਾਂ ਬਿਲਕੁਲ ਦੋ ਮੰਨ ਲਓ ਲਗਾਤਾਰ ਇਹ ਜਿਹੜਾ ਕਿਸਾਨ ਹੈਗਾ ਜੂਝ ਰਿਹਾ, 2-3 ਮੋਟਰਾਂ ਇੱਥੇ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਪਾਣੀ ਆਉਂਦਾ, ਪਰ ਵੱਡੀ ਤੁਹਾਨੂੰ ਸਮੱਸਿਆ ਦੱਸਦੀ ਹੈ ਜਿਹੜੀ ਕਿਸਾਨ ਲੰਬੇ ਸਮੇਂ ਤੋਂ ਮੰਗ ਕਰ ਰਿਹਾ ਕਿ ਇਹ ਮੋਟਰ ਤੁਸੀਂ ਮੇਰੇ ਇੱਕ ਪਾਸੇ ਦੇਖ ਸਕਦੇ ਹੋ, ਇਹ ਉਹ ਮੋਟਰ ਆ ਜਿੱਥੇ ਕਿਸਾਨ ਦੀ ਮੋਟਰ ਤੋਂ ਲਾਲ ਰੰਗ ਦਾ ਪਾਣੀ ਆਉਂਦਾ, ਪਰ ਦੂਜੇ ਪਾਸੇ ਸੂਆ ਵਗ ਰਿਹਾ। ਜਿਹੜੀ punjab ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਹਰ ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਦੀ ਸਪਲਾਈ ਦੇ ਰਹੇ ਆ, ਤਾਂ ਉੱਥੇ ਇਹ ਕਿਸਾਨ ਜਿਹਨੂੰ ਸਭ ਤੋਂ ਸਖਤ ਜ਼ਰੂਰਤ ਆ, ਜਿਹੜਾ ਕਿਸਾਨ ਜ਼ਹਿਰੀਲੇ ਪਾਣੀ ਦੇ ਵਿੱਚ ਫਸਲਾਂ ਜਿਹੜਾ ਉਗਾਉਣ ਦੇ ਲਈ ਮਜਬੂਰ ਆ, ਉਹਦੇ ਖੇਤਾਂ ਦੇ ਵਿੱਚ ਸਿਰਫ 10-15 ਫੁੱਟ ਇਹ ਸੂਆ, ਤੁਹਾਨੂੰ ਮੈਂ ਪਹਿਲਾਂ ਤਸਵੀਰ ਦਿਖਾਊਂਗਾ, ਦੂਜੇ ਪਾਸੋਂ ਇਹ ਤੁਸੀਂ ਮੋਟਰ ਦੇਖ ਸਕਦੇ ਹੋ, ਸਿਰਫ 10-15 ਫੁੱਟ ਤੱਕ ਇਸ ਕਿਸਾਨ ਨੂੰ ਹੁਣ ਤੱਕ ਸੂਏ ਦਾ ਪਾਣੀ ਨਹੀਂ ਮਿਲਿਆ। ਜ਼ਹਿਰੀਲੀ ਜਿਹੜਾ ਪਾਣੀ ਦੇ ਨਾਲ ਇਹ ਕਿਸਾਨ ਆਪਣੀਆਂ ਫਸਲਾਂ ਉਗਾਉਣ ਦੇ ਲਈ, ਬੀਜਣ ਦੇ ਲਈ ਮਜਬੂਰ ਆ।
ਦੇਖੋ, ਇਹ ਇਸ ਜਗ੍ਹਾ ਉੱਤੇ, ਇਸ ਪਿੰਡ ਦੇ ਵਿੱਚ ਪਹਿਲਾਂ ਇੱਕ ਮਠਾਰੂ ਕੈਮੀਕਲਸ ਨਾਮ ਦੀ ਜਿਹੜੀ ਫੈਕਟਰੀ ਸੀ, ਉਹ ਕੰਮ ਕਰਦੀ ਸੀ। ਉਸ ਫੈਕਟਰੀ ਵੱਲੋਂ ਜਿਹੜਾ ਗਰਾਊਂਡ ਵਾਟਰ ਦੀ ਕੰਟੈਮੀਨੇਸ਼ਨ ਕੀਤੀ ਗਈ ਸੀ। ਉਸ ਕੰਟੈਮੀਨੇਸ਼ਨ ਤੋਂ ਜਦੋਂ ਰਿਪੋਰਟ ਆਈ, ਉਸ ਤੋਂ ਬਾਅਦ ਐਨਜੀਟੀ ਵਿੱਚ, ਮਾਨਯੋਗ ਐਨਜੀਟੀ ਦੇ ਵਿੱਚ ਵੀ ਇਹ ਕੇਸ ਗਿਆ ਸੀ ਔਰ ਉਹਦੇ ਵਿੱਚ ਐਨਜੀਟੀ ਵੱਲੋਂ ਕਾਫੀ ਐਡਵਰਸ ਆਰਡਰ ਜਿਹੜੇ ਸੀ ਉਹ ਕੀਤੇ ਗਏ ਸੀ ਔਰ ਉਹਦੇ ਵਿੱਚ ਕਾਫੀ ਜਿਹੜਾ ਹੈ ਉਸ ਜਗ੍ਹਾ 'ਤੇ ਜਿਹੜਾ ਗਰਾਊਂਡ ਵਾਟਰ ਕੰਟੈਮੀਨੇਟ ਹੋਇਆ ਹੈ, ਉਸ ਨੂੰ ਸਾਫ਼ ਕਰਾਉਣ ਲਈ ਬਾਇਓ ਰੈਮੀਡੀਏਸ਼ਨ ਕਰਨ ਦੇ ਵੀ ਹੁਕਮ ਕੀਤੇ ਗਏ ਸਨ। ਸੋ ਉਹਦੀ ਅਸੈਸਮੈਂਟ ਵਗੈਰਾ ਕੀਤੀ, ਉਹਦੇ ਵਿੱਚ ਸਰਕਾਰ ਜਿਹੜੀ ਹੈ ਉਹ ਸਰਕਾਰ ਵੱਲੋਂ, ਕਿਉਂਕਿ ਉਹਦੀ ਲਾਇਬਿਲਿਟੀ ਜਿਹੜੀ ਹੈ ਉਹ ਗੌਰਮੈਂਟ ਦੀ ਬਣਾਈ ਗਈ ਸੀ ਨਾਲ, ਸੋ ਉਹਦੇ ਵਿੱਚ ਸਰਕਾਰ ਜਿਹੜੀ ਹੈ ਉਹ ਸੁਪਰੀਮ ਕੋਰਟ 'ਚ ਐਨਜੀਟੀ ਦੇ ਆਰਡਰ ਦੇ ਅਗੇਂਸਟ ਗਈ ਹੋਈ ਹੈ। ਸੋ ਇਸ ਕਰਕੇ ਅਜੇ ਮੈਟਰ ਸਬਜੂਡਿਸ ਹੋਣ ਕਰਕੇ ਇਹਦੇ ਵਿੱਚ ਅੱਗੇ ਕੋਈ ਕਾਰਵਾਈ ਨਹੀਂ ਹੋਈ। ਜਿਹੜਾ ਕਿਸਾਨ ਦੀ ਤੁਸੀਂ ਗੱਲ ਕੀਤੀ ਹੈ, ਟਿਊਬਵੈੱਲ 'ਚੋਂ ਪਾਣੀ ਆ ਰਿਹਾ ਜਾਂ ਇਹੋ ਜਿਹੇ ਕੋਈ ਹੋਰ ਕਿਸਾਨ ਵੀ ਜਿਹੜੇ ਨੇ, ਉਹ ਸਾਨੂੰ ਐਪਲੀਕੇਸ਼ਨ ਦੇਣ, ਅਸੀਂ ਨੀਅਰੈਸਟ ਕੋਈ ਬਾਹਾ ਜਿਹੜਾ ਹੈ ਉਹਦੇ ਤੋਂ ਕੋਈ ਖਾਲ ਜਾਂ ਪਾਈਪਲਾਈਨ ਜਿਹੜੀ ਹੈ ਉਹਦੀ ਅਰੇਂਜਮੈਂਟ ਕਰਕੇ ਉਹਨਾਂ ਦਾ ਟੈਂਪਰੇਰੀਲੀ ਜਿਹੜਾ ਸੋਲੂਸ਼ਨ ਅਸੀਂ ਕਰ ਸਕਦੇ ਹਾਂ।
ਪਰ ਸਰ, ਮਾਮਲਾ ਜਿਹੜਾ ਕ੍ਰਿਟੀਕਲ ਹੈ ਕਿ ਇਸ ਤਰ੍ਹਾਂ ਧਰਤੀ ਹੇਠ ਪਾਣੀ ਪਾਇਆ ਜਾ ਸਕਦਾ ਹੈਗਾ, ਜਿਵੇਂ ਜਿਸ ਤਰ੍ਹਾਂ ਫੈਕਟਰੀ ਵੱਲੋਂ ਕੀਤਾ ਗਿਆ?
ਨਹੀਂ, ਇਸ ਤਰ੍ਹਾਂ ਬਿਲਕੁਲ ਇਹਦੇ ਵਿੱਚ ਦੇਖੋ ਸੰਬੰਧਿਤ ਮਹਿਕਮਿਆਂ ਦੀ ਵੀ ਜਿਹਨੂੰ ਕਹਾਂਗੇ ਕਿ ਉਹਨਾਂ ਦੇ ਵੀ ਵੱਲੋਂ ਵੀ ਲੈਕਸਿਟੀ ਰਹੀ ਆ ਕਿ ਕਿਸ ਤਰੀਕੇ ਨਾਲ ਜਿਹੜੀ ਇੱਕ ਫੈਕਟਰੀ ਹੈ ਉਹਨੂੰ ਗਰਾਊਂਡ ਵਾਟਰ ਦੇ ਵਿੱਚ ਬੋਰਵੈਲ ਕਰਕੇ ਜਿਹੜਾ ਹੈ ਡਾਈ ਵਾਲਾ ਪਾਣੀ ਜਾਂ ਕੈਮੀਕਲ ਵਾਲਾ ਪਾਣੀ ਜਿਹੜਾ ਸੁੱਟਿਆ ਗਿਆ ਹੈ, ਉਹਦੇ ਵਿੱਚ ਲਾਇਬਿਲਿਟੀ ਜਿਹੜੀ ਹੈ ਸਿਰਫ ਫੈਕਟਰੀ ਮਾਲਕ ਦੀ ਨਹੀਂ, ਉਹਦੇ ਵਿੱਚ ਜਿਹੜੇ ਸੁਪਰਵਾਈਜ਼ਰੀ ਡਿਪਾਰਟਮੈਂਟਸ ਨੇ ਉਹਨਾਂ ਦੀ ਵੀ ਲਾਇਬਿਲਿਟੀ ਬਣਦੀ ਹੈ। ਸੋ ਸਾਰਾ ਇਹ ਆਲਰੇਡੀ ਮਸਲਾ ਜਿਹੜਾ ਹੈ ਮਾਨਯੋਗ ਐਨਜੀਟੀ ਦੇ ਧਿਆਨ ਵਿੱਚ ਸੀ, ਉਹਨਾਂ ਵੱਲੋਂ ਬੜੇ ਸਖਤ ਆਰਡਰ ਵੀ ਕੀਤੇ ਗਏ ਨੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਮਲਾ ਹੁਣ ਦੁਬਾਰਾ ਕੋਰਟ 'ਚ ਹੈ, ਕੀ ਉਹਦਾ ਖਰਚਾ ਜ਼ਿਆਦਾ ਆ ਰਿਹਾ ਕਿ ਪਾਣੀ ਸਾਫ਼ ਕਰਨਾ, ਤੁਹਾਨੂੰ ਟਰੀਟ ਕਰਨਾ ਤਾਂ ਬਹੁਤ ਮੁਸ਼ਕਲ ਹੈ?
ਇਹਦੇ ਵਿੱਚ ਐਨਜੀਟੀ ਵੱਲੋਂ ਨਾ ਜਿਹੜਾ ਐਨਵਾਇਰਮੈਂਟਲ ਕੰਪਨਸੇਸ਼ਨ ਪਾਇਆ ਗਿਆ, ਉਹਦੀ ਰਿਕਵਰੀ ਕਰਨ ਦੇ ਆਰਡਰ ਵੀ ਕੀਤੇ ਗਏ ਸੀ। ਇਸ ਜਿਹੜੀ ਮਠਾਰੂ ਕੈਮੀਕਲ ਫੈਕਟਰੀ ਹੈ, ਇਹਦੇ ਸੰਗਰੂਰ ਦੇ ਵਿੱਚ ਐਸੈਟਸ ਨੇ, ਨੋਇਡਾ ਦੇ ਵਿੱਚ ਐਸੈਟਸ ਨੇ, ਕੋਈ ਲੁਧਿਆਣਾ ਦੇ ਵਿੱਚ ਵੀ ਐਸੈਟਸ ਨੇ, ਉਹ ਸਾਰਿਆਂ ਦੀ ਰਿਕਵਰੀ ਜਿਹੜਾ ਪ੍ਰੋਸੈਸ ਉਹ ਚਾਲੂ ਹੈ ਤਾਂ ਕਿ ਉਹਨਾਂ ਕੋਲ ਰਿਕਵਰ ਕਰਕੇ ਅਮਾਉਂਟ ਜਿਹੜੀ ਉਹ ਖਰਚੀ ਜਾ ਸਕੇ ਇਸ ਕੰਮ ਦੇ ਲਈ।
ਸਰ, ਹੁਣ ਕਿਸਾਨ ਨੂੰ ਨਹਿਰੀ ਪਾਣੀ ਮਿਲ ਸਕਦਾ ਜੀ ਅਗਰ ਅਪਲਾਈ?
ਜੇਕਰ ਨੀਅਰੈਸਟ ਕੋਈ ਰਜਬਾਹਾ ਜਾਂ ਡਿਸਟ੍ਰੀਬਿਊਟਰੀ ਹੈ ਤਾਂ ਮੇਰੇ ਕੋਲ ਅਪਲਾਈ ਕਰ ਲੈਣ, ਮੈਂ ਪ੍ਰਾਇਰਟੀ ਉੱਤੇ ਜਿਹੜਾ ਹੈ ਉਹਨਾਂ ਦਾ ਕੇਸ ਜਿਹੜਾ ਉਹ ਪ੍ਰੋਸੈਸ ਕਰਵਾ ਦਾਂਗਾ। ਕੋਈ ਨੱਕਾ ਲੱਗਣ ਵਾਲਾ ਜਾਂ ਮੋਗਾ ਲੱਗਣ ਵਾਲਾ ਜਿਹੜਾ ਉਹ ਕਰਵਾ ਸਕਦਾ।
ਚਰਨਜੀਤ ਕੌਸ਼ਲ, ਪਿੰਡ ਆਲੋਅਰਖ, ਜ਼ਿਲ੍ਹਾ ਸੰਗਰੂਰ ਤੋਂ now India Punjabi.